ਇਸੇ ਤਰ੍ਹਾਂ ਢਾਡੀ ਕਹਿੰਦੇ, ਮਹਾਰਾਜ, ਦੁਨੀਆ ਦੇ ਇਤਿਹਾਸ ਅੰਦਰ ਪਹਿਲੀ ਵਾਰ ਹੋਇਆ ਕਿ ਧਰਮ ਤੇ ਰਾਜਨੀਤੀ ਨੂੰ ਕੋਈ ਢਾਕ ਤੇ ਬੰਨੀ ਫਿਰਦਾ ਵਾ। ਆ ਕਰਕੇ ਕਿਹਾ ਬੱਧੀਆਂ। ਇੱਕ ਲੌਜਿਕ ਦੀ ਗੱਲ ਕੀਤੀ ਇੱਥੇ ਢਾਡੀਆਂ ਨੇ। ਆਮ ਬੰਨੀ, ਫਿਜ਼ੀਕਲ ਬੱਧੀਆਂ ਨਹੀਂ ਸੀ, ਉਹ ਅਧਿਆਤਮਿਕ ਤੌਰ ਤੇ ਬੱਝੀਆਂ ਸੀ। ਮਹਾਰਾਜ, ਅੱਜ ਤੋਂ ਪਹਿਲਾਂ ਜਿਹੜੇ ਬੰਦੇ ਧਰਮੀ ਆ ਉਹ ਸਿਆਸੀ ਨਹੀਂ ਹੋ ਸਕਦੇ, ਜਿਹੜੇ ਸਿਆਸੀ ਆ ਉਹ ਧਰਮੀ ਨਹੀਂ ਹੋ ਸਕਦੇ। ਪਰ ਗੁਰੂ ਹਰਗੋਬਿੰਦ ਮਹਾਰਾਜ, ਤੁਸੀਂ ਦੁਨੀਆ ਨੂੰ ਦੱਸ ਸਕਦਾ ਵਾ ਕਿ ਧਰਮੀ ਸਿਆਸੀ ਵੀ ਹੋ ਸਕਦਾ ਵਾ ਤੇ ਸਿਆਸੀ ਧਰਮੀ ਵੀ ਹੋ ਸਕਦਾ ਵਾ। ਇਹ ਤੇ ਸਾਡੇ 'ਚ ਕੰਮ ਜਿਹਾ ਚੱਲ ਪਿਆ ਨਾ, ਜਿਹੜਾ ਬੰਦਾ ਪਿੰਡ 'ਚ ਵਾਹਵਾ ਧਰਮ ਜੇ ਵਾਲਾ ਹੋਵੇ ਤੇ ਲੋਕ, ਤੂੰ ਕੀ ਲੈਣਾ ਵੋਟਾਂ ਦੇ ਵਿੱਚੋਂ? ਉਹ ਭਾਵੇਂ ਪਿੰਡ ਦਾ ਸਭ ਤੋਂ ਜ਼ਿਆਦਾ ਭਲਾ ਕਰਨ ਵਾਲਾ, ਤੂੰ ਨਾ ਜਾਈਂ ਇਹ ਕੰਮ ਦੇ ਵਿੱਚ। ਜੋ ਮੇਰੇ ਵਰਗਾ ਤਾਸ਼ ਕੁੱਟਣ ਵਾਲਾ, ਉਹਨਾਂ ਨੂੰ ਰੋਕ ਕੇ ਹੀ ਰੱਖਦਾ ਸਾਰੀ ਉਮਰ। ਤੇ ਰਾਜਨੀਤੀ ਆ ਗਈ ਉਹੋ ਜਿਹਿਆਂ ਦੇ ਕੋਲ, ਭੱਠਾ ਤੇ ਬਹਿਣਾ ਹੀ ਬਹਿਣਾ ਸੀ ਸਾਡਾ। ਮਹਾਰਾਜ ਨੂੰ ਢਾਡੀਆਂ ਨੇ ਕਿਹਾ, ਗੁਰੂ ਹਰਗੋਬਿੰਦ ਮਹਾਰਾਜ, ਧਰਮ ਤੇ ਰਾਜਨੀਤੀ ਨੂੰ ਇੱਕ ਥਾਂ ਤੇ ਫਿਕਸ ਕਰਨਾ ਤੇਰੇ ਹਿੱਸੇ ਆਇਆ।